ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵੀਡੀਓ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇ ਸਾਡੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓਜ਼ ਦੇਖ ਰਹੇ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਦੋਸਤੋ, ਗੱਲ ਬਹੁਤ ਛੋਟੀ ਜਿਹੀ ਹੈ ਜਿਹੜੀ ਅੱਜ ਕਰਨ ਲੱਗੇ ਆ, ਪਰ ਇਹਦਾ ਫਾਇਦਾ ਬਹੁਤ ਵੱਡਾ ਆ। ਇਹਦਾ ਨੁਕਸਾਨ, ਜਿਹੜੀ ਚੀਜ਼ ਮੈਂ ਦੱਸਣ ਲੱਗਾ, ਇਹਦਾ ਨੁਕਸਾਨ ਬਹੁਤ ਤਕੜਾ ਆ, ਹਨਾ। ਇੱਕ ਨਾਰਮਲ ਜਿਹੀ ਗੱਲ ਆ ਵੀ ਅੱਜ ਕੱਲ੍ਹ ਮੋਬਾਈਲ ਦਾ ਜ਼ਮਾਨਾ ਆ, ਹਨਾ, ਤੁਹਾਨੂੰ ਪਤਾ ਸੋਸ਼ਲ ਮੀਡੀਆ ਇੰਨਾ ਹੋ ਚੁੱਕਿਆ ਵਾ, ਹਨਾ, ਹਰੇਕ ਦੇ ਹੱਥ ਵਿੱਚ, ਬੱਚਿਆਂ ਦੇ ਹੱਥ 'ਚ ਮੋਬਾਈਲ, ਬਜ਼ੁਰਗਾਂ ਦੇ ਹੱਥ 'ਚ ਮੋਬਾਈਲ, ਮੋਬਾਈਲ ਤੇ ਹੀ ਦੁਨੀਆ ਟਿਕੀ ਹੋਈ ਆ, ਹਨਾ। ਚਲੋ ਠੀਕ ਆ, ਟਾਈਮ ਦੇ ਨਾਲ ਨਾਲ, ਹਨਾ, ਚੀਜ਼ਾਂ ਬਦਲਦੀਆਂ ਨੇ, ਸੋਸ਼ਲ ਮੀਡੀਆ, ਹਨਾ, ਬੜੀ ਸਾਡੀ ਹੈਲਪ ਵੀ ਕਰਦਾ ਐਸੀ ਗੱਲ ਨਹੀਂ, ਹਨਾ। ਤੇ ਪਰ ਜਿਹੜੀ ਇੱਕ ਮੇਨ ਚੀਜ਼ ਇਹ ਆ ਵੀ ਆਪਾਂ ਚਲੋ ਮੋਬਾਈਲ ਯੂਜ਼ ਕਰਦੇ ਹਾਂ, ਦਿਨ ਵੇਲੇ ਕਰਦੇ ਹਾਂ, ਠੀਕ ਹੈ, ਓਕੇ ਰਿਪੋਰਟ ਆ, ਠੀਕ ਹੈ ਜੀ। ਪਰ ਜਦ ਆਪਾਂ ਰਾਤ ਨੂੰ ਸੌਣ ਤੋਂ ਬਾਅਦ ਆਪਣੇ ਰੂਮ ਦੀ, ਬੈੱਡਰੂਮ ਦੀ ਬੱਤੀ ਬੰਦ ਕਰਕੇ, ਲਾਈਟ ਆਫ ਕਰਕੇ ਮੋਬਾਈਲ ਚਲਾਉਂਦੇ ਆ, ਉਹਦਾ ਕਿੰਨਾ ਬੈਡ ਇਫੈਕਟ ਪੈਂਦਾ, ਸ਼ਾਇਦ ਤੁਹਾਨੂੰ ਕਈਆਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੈਗਾ, ਹਨਾ। ਗੂਗਲ ਤੇ ਸਰਚ ਕਰਕੇ ਦੇਖੋ, ਜਿਹੜੀਆਂ ਇਹਦੇ ਵਿੱਚੋਂ ਵੇਵਜ਼ ਨਿਕਲਦੀਆਂ ਨੇ, ਰੇਜ਼ ਨਿਕਲਦੀਆਂ ਨੇ, ਹਨਾ, ਕਿਰਨਾਂ ਜਿਹਨੂੰ ਆਪਾਂ ਕਹਿੰਦੇ ਆ, ਰੇਜ਼ ਨਿਕਲਦੀਆਂ, ਉਹ ਦਿਨ ਵੇਲੇ ਤਾਂ ਖਤਰਨਾਕ ਹੈਗੀ, ਚਲੋ ਆਪਾਂ ਯੂਜ਼ ਕਰਨਾ ਕਿਉਂਕਿ ਆਪਾਂ ਕੰਮਾਂ ਕਾਰਾਂ ਵਾਲੇ ਬੰਦੇ ਆ, ਫੋਨ ਇੱਕ ਆਪਣੇ ਜੀਵਨ ਦਾ ਉਹ ਇੱਕ ਅੰਗ ਬਣ ਚੁੱਕਿਆ ਵੀ ਇਹਦੇ ਬਿਨਾਂ ਗੁਜ਼ਾਰਾ ਨਹੀਂ ਹੈਗਾ, ਹਨਾ। ਪਰ ਰਾਤ ਨੂੰ ਆਪਾਂ ਸੋਸ਼ਲ ਮੀਡੀਆ, ਜ਼ਿਆਦਾਤਰ ਲੋਕ ਰਾਤ ਨੂੰ ਸੋਸ਼ਲ ਮੀਡੀਆ ਬਹੁਤ ਦੇਖਦੇ ਆ, ਰਾਤ ਨੂੰ ਪੈ ਜਾਂਦੇ ਆ ਜੀ ਤੇ ਚਲੋ ਮੋਬਾਈਲ ਤੇ ਰੀਲਾਂ ਦੇਖ ਲਈਆਂ ਜਾਂ ਹੋਰ ਜੋ ਵੀ ਦੇਖ ਲਿਆ, ਵੀਡੀਓਜ਼ ਦੇਖ ਲਿਆ, YouTube ਦੇਖ ਲਿਆ। ਰਾਤ ਨੂੰ ਉਹਦੇ ਵਿੱਚ ਜਿਹੜੀਆਂ ਰੇਜ਼ ਨਿਕਲਦੀਆਂ ਇੰਨੀਆਂ ਖਤਰਨਾਕ ਨੇ ਨਾ, ਉਹ ਸਾਡੀਆਂ ਅੱਖਾਂ ਤੇ ਇੰਨਾ ਬੈਡ ਇਫੈਕਟ ਪਾਉਂਦੀਆਂ ਨੇ ਕਿ ਜਾਣੀ ਕਿ ਅੱਖਾਂ ਦੀ ਕਈ ਤਰ੍ਹਾਂ ਦੀ ਪ੍ਰੋਬਲਮ। ਤੁਸੀਂ ਗੂਗਲ ਤੇ ਸਰਚ ਕਰਕੇ ਦੇਖ ਲਓ, ਮੈਂ ਜ਼ਿਆਦਾ ਡਿਟੇਲ 'ਚ ਦੱਸੂਗਾ, ਵੀਡੀਓ ਲੰਬੀ ਹੋ ਜਾਊਗੀ। ਗੂਗਲ ਤੇ ਸਰਚ ਕਰਕੇ ਦੇਖ ਲਓ ਵੀ ਰਾਤ ਨੂੰ ਮੋਬਾਈਲ ਯੂਜ਼ ਕਰਨਾ ਕਿੰਨਾ ਕੁ ਹਾਰਮਫੁਲ ਆ, ਠੀਕ ਆ। ਇੱਕ ਤਾਂ ਇਹ ਚੀਜ਼ ਤੋਂ ਪਰਹੇਜ਼ ਕਰਿਆ ਕਰੋ ਵੀ ਰਾਤ ਨੂੰ ਤੁਸੀਂ ਸੌਂਦੇ ਹੋ, ਲਾਈਟ ਬੰਦ ਕਰਕੇ ਪਲੀਜ਼ ਪਲੀਜ਼ ਮੋਬਾਈਲ ਨਾ ਦੇਖਿਆ ਕਰੋ, ਹਨਾ, ਕੋਸ਼ਿਸ਼ ਕਰਿਆ ਕਰੋ। ਤੇ ਦੂਜਾ ਇਹਦਾ ਬੈਡ ਇਫੈਕਟ ਇਹ ਆ, ਆਪਾਂ ਰਾਤ ਨੂੰ ਚਲੋ ਮੋਬਾਈਲ ਯੂਜ਼ ਕੀਤਾ, ਆਪਾਂ ਪੈ ਗਏ, ਤੇ ਮੋਬਾਈਲ ਕੀ ਕਰਦੇ ਆ ਆਪਾਂ ਆਪਣੇ ਲੈਫਟ ਜਾਂ ਰਾਈਟ ਸਿਰਹਾਣੇ ਦੇ ਕੋਲ ਰੱਖ ਲੈਂਦੇ ਆ, ਹਨਾ, ਕਿਉਂਕਿ ਕਈਆਂ ਨੇ ਅਲਾਰਮ ਵੀ ਲਗਾਇਆ ਹੁੰਦਾ, ਹਨਾ, ਸਵੇਰ ਨੂੰ ਜਲਦੀ ਉੱਠਣਾ, ਸਾਝਰੇ ਉੱਠਣਾ ਹੁੰਦਾ, ਹਨਾ, ਇਹ ਚੀਜ਼ ਕਰਕੇ ਵੀ ਕੋਲ ਹੀ, ਹਨਾ, ਮੋਬਾਈਲ ਰੱਖ ਲੈਂਦੇ ਆ। ਰਾਤ ਨੂੰ ਜਦੋਂ ਆਪਾਂ ਫੋਨ ਬੰਦ ਬੰਦ ਕੀਤਾ ਹੋਇਆ ਵੀ ਪਿਆ ਹੁੰਦਾ, ਹਨਾ, ਚਾਹੇ ਉਹਦੀ ਸਵਿਚ ਵੀ ਆਫ ਕਰ ਦਿਓ ਤੁਸੀਂ, ਉਹਦੇ ਵਿੱਚੋਂ ਇੰਨੀਆਂ ਖਤਰਨਾਕ ਰੇਜ਼ ਨਿਕਲੀਆਂ ਜਿਹੜੀਆਂ ਸਾਡੇ ਆ ਬ੍ਰੇਨ ਤੇ ਜਿਹੜੀਆਂ ਇੱਥੇ ਨਾੜਾਂ ਹੁੰਦੀਆਂ ਨੇ, ਹਨਾ, ਇਹ ਸਿੱਧੀਆਂ ਆਈਸਾਈਟ ਨਾਲ ਵੀ ਕੰਟੈਕਟ ਹੁੰਦੀਆਂ ਨੇ, ਹਨਾ, ਤੇ ਉਹਨਾਂ ਤੇ ਇਹਦਾ ਇਹਦਾ ਬੜਾ ਬੈਡ ਇਫੈਕਟ ਪੈਂਦਾ। ਇਹ ਵੀ ਗੂਗਲ ਤੇ ਸਰਚ ਕਰਕੇ ਦੇਖ ਲਿਓ। ਸੋ ਮੈਂ ਇਹ ਕਹੂੰਗਾ ਵੀ ਰਾਤ ਨੂੰ ਸੌਣ ਤੋਂ ਬਾਅਦ ਜਦੋਂ ਤੁਸੀਂ ਲਾਈਟ ਆਫ ਕਰ ਦਿੰਦੇ ਹੋ ਕਮਰੇ ਦੀ, ਤਾਂ ਪਲੀਜ਼ ਕੋਸ਼ਿਸ਼ ਕਰੋ ਕਿ ਰਾਤ ਨੂੰ ਮੋਬਾਈਲ ਨੂੰ ਅਵੋਇਡ ਕਰੋ। ਜੇ ਦੇਖਣਾ ਵੀ ਹੈ ਤਾਂ ਲਾਈਟ ਦੇ ਵਿੱਚ ਦੇਖੋ, ਹਨੇਰੇ ਵਿੱਚ ਮੋਬਾਈਲ ਦੇਖਣਾ ਬੰਦ ਕਰੋ। ਇਸ ਚੀਜ਼ ਦਾ ਤੁਹਾਡੀ ਸਿਹਤ ਤੇ ਬਹੁਤ ਬੁਰਾ ਇਫੈਕਟ ਪੈ ਰਿਹਾ ਵਾ। ਸੋ ਦੋਸਤੋ, ਇੱਥੇ ਵੀਡੀਓ the and ਕਰਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।